ਅੱਜ ਕੀ ਨਾਮਾ ਹੁਟਾ ਕਿਹੜਾ ਪਿੰਡ ਆ ਜੀ ਮੈਂ ਗੁਰਪ੍ਰੀਤ ਸਿੰਘ ਜੀ ਪਿੰਡ ਚੱਕੀ ਤੇ ਕੀ ਮਾਮਲਾ ਹੈਗਾ ਜਿਹੜਾ ਹਸਪਤਲ ਚ ਪਹੁੰਚੇ ਹਾਂ ਮਾਮਲਾ ਇਹ ਹੈ ਜੀ ਅੱਜ ਤੋਂ ਡੇਢ ਸਾਲ ਪਹਿਲਾਂ ਨਾ ਸਾਡੇ ਪਿੰਡ ਚਿੱਟੇ ਦਾ ਕਾਰੋਬਾਰ ਟਲ ਰਿਹਾ ਠੀਕ ਹੈ ਜੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਚਿੱਟੇ ਵਾਲਿਆਂ ਨੂੰ ਫੜਨਾ ਚਾਹਿਆ ਫੜੇ ਵੀ ਤੇ ਉਹਨਾਂ ਦੇ ਪਰਚਾ ਵੀ ਕਰਾਇਆ ਜਦੋਂ ਪਰਚਾ ਹੋਣ ਤੋਂ ਬਾਅਦ ਜਮਾਨਤ ਹੋ ਕੇ ਮਹੀਨੇ ਬਾਅਦ ਉਹ ਜੇਲ੍ਹ ਚੋਂ ਵਾਪਸ ਆਏ ਤਾਂ ਸਾਰੇ ਪਿੰਡ ਵਾਲਿਆਂ ਨੂੰ ਗੇਲਕਾਰੇ ਮਾਰਨ ਲੱਗੇ ਵੀ ਤੁਸੀਂ ਸਾਡਾ ਕੀ ਕਰ ਲਿਆ ਅਸੀਂ ਤਾਂ ਆ ਕੇ ਬਾਹਰ ਅਸੀਂ ਇਦਾਂ ਹੀ ਕੰਮ ਚਲਾਵਾਂਗੇ ਉਦੋਂ ਤੇ ਪੰਗੇ ਕਰਦੇ ਕਰਦੇ ਕੱਲ ਕੁ ਮੋਟਰ ਨੱਕਾਂ ਮੋੜ ਕੇ ਆ ਰਿਆ ਸੀਗਾ ਕੱਲਾ ਸੀਗਾ ਤੇ ਇਹਨਾਂ ਨੇ ਘਿਰ ਕੇ ਕੁੱਟਿਆ ਜੀ ਤੇ ਹੁਣ ਵੀ ਟਿੱਟ ਦਾ ਕਾਰੋਬਾਰ ਕਰਦੇ ਨੇ ਹਾਂਜੀ ਹੁਣ ਵੀ ਕਰਦੇ ਨੇ ਨਾਲੇ ਕਿਨਾਂ ਦੇ ਮੁੰਡਾ ਕੂਮਕਲਾਂ ਦਾ ਇੱਕ ਭੈਣੀ ਸਾਹਿਬ ਦਾ ਮੁੰਡਾ ਕੱਲ ਚੱਕੀ ਨਾਮ ਵਗੈਰਾ ਕੀ ਹੈ ਇਹਨਾਂ ਦੇ ਨਾਮ ਜਿਹੜਾ ਕੂਮਕਲਾਂ ਦਾ ਮੁੰਡਾ ਉਹਦਾ ਬਿੰਦੀ ਨਾਮ ਦੱਸ ਰਹੇ ਆ ਤੇ ਜਿਹੜਾ ਭੈਣੀ ਸਾਹਿਬ ਦਾ ਉਹਦਾ ਨਾਮ ਪਤਾ ਨਹੀਂ ਇਹ ਛੋਟੇ ਪਿੰਡ ਜਿਹੜੀ ਬਾਰਦਾਦ ਹੋਈ ਆ ਇਹ ਇਹੀ ਬੰਦੇ ਨੇ ਕੀਤੀ ਆ ਇਹਨਾਂ ਨੇ ਕੀਤੀ ਹਾਂਜੀ ਇਹ ਫੇ ਕੀ ਕਰਦੇ ਸੀ ਛੋਟੇ ਪਿੰਡ ਇਹਨਾਂ ਦਾ ਕੰਮ ਰੋਜ਼ ਪਿੰਡ ਆਉਂਦੇ ਜੀ ਇਸ ਕੰਮ ਨੂੰ ਵੇਚਣ ਲੈਣ ਦਾ ਜਿਹੜਾ ਸਾਹਬ ਸਿੰਘ ਦਾ ਜਵਾਈ ਆ ਇਹ ਜਿਹੜਾ ਹੈਗਾ ਪਿੰਡੀ ਇਹ ਰੋਜ਼ ਦੁਕਾਨਾਂ ਦਾ ਇਥੋਂ ਸਮਾਨ ਗਾਂਹ ਲੈ ਕੇ ਗਾਂਹ ਸਪਲਾਈ ਕਰਦੇ ਨਹੀਂ ਫੌਜ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਪੰਡਾ ਪਿੰਡ ਦਾ ਕੰਮ ਬੰਦ ਹੋ ਗਿਆ ਤੁਸੀਂ ਕਰੋ 1.5 ਸਾਲ ਤੋਂ ਕਾਰੋਬਾਰ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਤੁਸੀਂ ਕੀ ਮੰਗ ਕਰਦੇ ਸਕਾਰਪੋਜੀ ਅਸੀਂ ਤਾਂ ਇਹ ਮੰਗ ਕਰਦੇ ਜਦੋਂ ਰੋਕਿਆ ਜਾਵੇ ਨਸ਼ਾ ਵੇਚਣ ਤੋਂ ਪਿੰਡਾਂ ਨੂੰ ਇਨਸਾਫ ਦਵਾਇਆ ਜਾਵੇ ਪੰਡ ਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਇਸ ਵਾਰ ਦੇ ਵਿੱਚ ਕੋਈ ਉਤਲਾਹ ਕੀਤੀ ਗਈ ਹੈ ਪੁਲਿਸ ਨੂੰ ਬਿਲਕੁਲ ਕੀਤੀ ਗਈ ਹੈ ਜੀ ਕੀ ਕਹਣਾ ਜੀ ਹੋਏ ਨੇ ਹੇ ਤੱਕ ਨਹੀਂ ਹਲੇ ਨਹੀਂ ਆਏ ਹੁਣ ਕਹਿੰਦੇ ਫੋਨ ਕੀਤਾ ਸੀ ਕਹਿੰਦੇ ਆ ਰਹੇ ਆ ਜੀ ਇਹ ਵਾਰਦਾਤ ਕਿੰਨੇ ਵਜੇ ਹੋਈ ਹੈ ਜੀ ਕੱਲ 9:30 ਵਜੇ ਰਾ ਸੇਟਾਂ ਸੱਚ ਦੋਨੇ ਬਾਵਾ ਤੇ ਲੱਤਾਂ ਤੇ ਕਾਫੀ ਸੱਟਾਂ ਲੱਗੀਆਂ ਆ। ਕਿਹਨੇ ਸੱਟਾਂ ਲੱਗੀਆਂ ਤੁਹਾਡੇ ਕੀ ਲੱਗਦੇ? ਮੇਰੇ ਬ੍ਰਦਰ ਨੇ ਵੱਡੇ ਜੀ। ਜਿੱਤਾਰ ਤੇ ਆਰ ਵੀ ਯੂਜ਼ ਕੀਤਾ। ਹਾਂਜੀ, ਸਾਈਕਲ ਦੀ ਗਰਾਹੀ ਨਾਲ ਪਿਸਤਲ ਵੀ ਸੀਗਾ ਇੱਕ ਜੀ। ਆਹ ਪਿਸਤਲ ਵੀ ਸੀਗਾ। ਜੀ ਪਿਸਤਲ ਵੀ ਸੀਗਾ। ਕਿੰਨੇ ਬੰਦੇ ਸੀਗੇ ਜੀ ਉਹ? ਤਿੰਨ ਜੀ ਤਿੰਨ। ਕੀ ਕੀ ਨਾਮ ਆਉਣ ਤੇ ਮੈਨੂੰ ਦੱਸੋ? ਇੱਕ ਸਾਹਬ ਸਿੰਘ ਆ, ਇੱਕ ਬਿੰਦੀ ਆ, ਤੀਜਾ ਨਾਮ ਮੈਨੂੰ ਪਤਾ ਨਹੀਂ ਜਿਹੜਾ ਪੈਣੀ ਸਾਹਬ ਵਾਲਾ। ਇਸ ਰੰਜਿਸ਼ ਦਾ ਮੇਨ ਕਾਰਨ ਆ ਜਿਹੜਾ ਵੀ ਪਿੰਡ ਵਾਲਿਆਂ ਨੇ ਚਿੱਟਾ ਵੇਚਣ ਨੂੰ ਰੋਕਣ ਦੇ। ਹਾਂਜੀ, ਪੂਰੇ ਪੂਰੇ ਪਿੰਡਾਂ ਨੇ ਇਕੱਠਾ ਕਰਕੇ ਉਹਨ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਵੀ ਤੁਸੀਂ ਸਾਰੇ ਇਹ ਕੰਮ ਛੱਡ ਦਿਓ ਕਿ ਜਿੰਨਾ ਖਰਚ ਆਊਗਾ ਸਾਰਾ ਤੁਹਾਡੇ ਪਿੰਡ ਕਰੂਗਾ ਵੀ ਤੁਸੀਂ ਆਪਣਾ ਘਰੇ ਬਹਿ ਕੇ ਰੋਟੀ ਖਾਓ ਬਾਦਾਮ ਦੁੱਧ ਜੋ ਮਰਜ਼ੀ ਲਓ ਵੀ ਚਿੱਟਾ ਛੱਡ ਦਿਓ ਨਸ਼ਾ ਵੇਚਣਾ ਹੀ ਬੰਦ ਕਰ ਦਿਓ ਤੇ ਲੈਣਾ ਹੀ ਬੰਦ ਕਰ ਦਿਓ ਪਰ ਉਹਨਾਂ ਦੀ ਪਿੰਡਾਂ ਦੀ ਇੱਕ ਵੀ ਨਹੀਂ ਸੁਣੀ ਹੁਣ ਚੱਲ ਰਿਹਾ ਹਜੇ ਵੀ ਹਾਂਜੀ ਹਲੇ ਵੀ ਚੱਲ ਰਿਹਾ ਇਹਦਾ ਮਾਨੀ ਵਾਲ ਦਾ ਮੁੰਡਾ ਉਦੋਂ ਨਾਲ ਫੜਿਆ ਸੀ ਨਾ ਉਦੋਂ ਵੀ ਇਹਨੇ ਕਿਸੇ ਪੁਲਿਸ ਅਫਸਰ ਦਾ ਨਾਮ ਲਿਆ ਸੀ ਬੀਸੀਆਈਏ ਦਾ ਕੋਈ ਬੰਦਾ ਮੇਰੇ ਨਾਲ ਉਹਨੂੰ ਫੋਨ ਵੀ ਕੀਤਾ ਸੀਗਾ ਨੇ ਉਹਦੀ ਰਿਕਾਰਡਿੰਗਾਂ ਵੀ ਸਾਡੇ ਕੋਲ ਆਈਆਂ ਪੁਰਾਣੀਆਂ ਵੀਡੀਓ ਤੇ ਰਿਕਾਰਡਿੰਗ ਸ਼ੁਰੂ ਕੀਤੀ ਆ ਵੀ ਨਸ਼ਾ ਬੇਚਣ ਦੱਸਣ ਬੇਚਣਾ ਤੁਸੀਂ ਪੜਾਂਗੇ ਮੈਂ ਉਸ ਨੂੰ ਕਮੈਂਟ ਕਰਿਆ ਵੀ ਮੈਂ 2 ਸਾਲ ਪਹਿਲਾਂ ਨਸ਼ਾ ਬੇਚਣ ਆ ਦੀ ਨੰਬਰ ਜਾਰ ਕੀਤਾ ਸੀ ਨਾਂ ਦੱਸਿਆ ਸੀ ਉਹਦਾ ਤਾਂ ਹੁਣ ਤਾਂ ਕੁਝ ਨਹੀਂ ਅੱਜ ਤੁਸੀਂ ਕੀ ਐਪ ਲਾਂਚ ਕਰਕੇ ਕੀ ਕਰੋਗੇ ਤੁਸੀਂ ਤੇ ਨਾਮ ਦੱਸਣ ਦੇ ਨਾ ਮੈਂ ਅੱਜ ਵੀ ਮੈਂ ਅੱਜ ਆਪਣਾ ਨਾਮ ਨੰਬਰ ਸਾਰਾ ਕੁਝ ਮੈਂਸ਼ਨ ਕੀਤਾ ਕਮੈਂਟ ਦੇ ਕਮੈਂਟ ਬਾਕਸ ਦੇ ਵਿੱਚ ਉਹ ਪੰਜਾਬ ਟੀਵੀ ਨੇ ਸ਼ਾਇਦ ਖਬਰ ਚਲਾਈ ਆ ਉਹਦੇ ਨੀਚੇ ਮੈਂ ਆਪਣਾ ਨਾਮ ਨੰਬਰ ਸਾਰਾ ਕੁਝ ਕਮੈਂਟ ਕੀਤਾ ਪਰ ਹਾਲ ਤੱਕ ਮੈਨੂੰ ਕਿਸੇ ਨਾਲ ਕੋਈ ਰਿਸਪੌਂਸ ਨਹੀਂ ਆਇਆ ਵੀ ਹਾਂ ਦੱਸੋ ਕੀ ਬਣਾ ਲਓ ਅਜੇ ਤੱਕ ਆਪਾਂ ਟ੍ਰਿੰਟੀ ਚੱਕੀ ਬੰਦ ਲਾਈ ਹੈ ਉਹ ਕੀ ਮੰਗਤ ਹੈ ਝਗੜਾ ਹੋਇਆ ਰਾਤ ਜੀ ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭਵਿੰਦਰ ਸਿੰਘ ਦਾਖਲਾ ਸਿਵਲ ਹਸਪੀਟਲ ਹਾਂਜੀ ਉਹਦੇ ਚੋਦੇ ਪਰਵਾਹ ਦੇ ਮੈਂਬਰ ਕਹਿ ਰਿਹਾ ਵੀ ਜਿਹੜਾ ਤੁਸੀਂ ਕੋਈ ਦਸ਼ਾ ਵੀਦਣਾ ਫੜਿਆ ਸੀਗਾ ਦੋ ਮਿੰਟ ਪਹਿਲਾਂ ਉਹਦੇ ਕਰਕੇ ਰਜਿਸਟਰਲ ਸਾਨੂੰ ਪਟਿਆ ਗਿਆ ਨਸੀ ਕਸਟਮਰ ਦਾ ਪਟਿਆ 2022 ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਬ ਸਿੰਘ ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਸੀ ਸਾਡੇ ਕੋਲ ਸੁਖਪ੍ਰੀਤ ਉਹਦਾ ਲੜਕੇ ਦਾ ਨਾਮ ਨਹੀਂ ਉਹਦੇ ਖਿਲਾਫ ਪਰਚਾ ਦਿੱਤਾ ਸੀ ਕਾਰਵਾਈ ਕੀਤੀ ਗਈ ਸੀ ਇਸ ਪਿੰਡ ਵਿੱਚ ਜੇਕਰ ਕੋਈ ਤੁਹਾਨੂੰ ਕੋਈ ਸ਼ਿਕਾਇਤ ਜਾਂ ਕੋਈ ਤਾਰੀਫ ਕੋਈ ਬਿਲਕੁਲ ਨਹੀਂ ਜੀ ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ ਨਹੀਂ ਇਹਨਾਂ ਬੰਦੇ ਦੇ ਖਿਲਾਫ ਨਹੀਂ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇਦਾਂ ਦਾ ਗਰੋ ਹੋਵੇ ਜਾਂ ਇਦਾਂ ਦੀ ਕੋਈ ਹਵਾ ਹੋਵੇ ਜੀ ਜੋ ਸਟੇਟਮੈਂਟ ਦੇਊਗਾ ਜੀ ਭਵਿੰਦਰ ਸਿੰਘ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ ਕੋਈ ਬੰਦਾ ਲੱਭਿਆ ਤਾਂ ਨਹੀਂ ਹੈਗਾ ਜੀ ਇਸ ਜੀ ਨਹੀਂ ਇਹਦਾ ਸਟੇਟਮੈਂਟ ਦੇਣੀ ਆ ਉਹਨਾਂ ਨੇ ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਆ ਉਸ ਸਮਾਂ ਆ ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ